ਕਦੀ ਵੀ ਕੋਈ ਆਸ ਨਹੀਂ ਰੱਖੀ ਸੀ ਕਿ ਮੈਂ ਇਲੈਕਸ਼ਨ ਲੜਨੀ ਹੈ, ਪਰ ਇਹ ਪਾਰਟੀ ਦਾ ਹੁਕਮ ਹੈ ਤੇ ਇਲੈਕਸ਼ਨ ਲੜਨੀ ਹੈ। ਬਹੁਤ ਸਪੋਰਟ ਹੈ, ਮੈਂ ਤਾਂ ਇਹਨਾਂ ਦੇ ਸਿਰ ਤੇ ਇਲੈਕਸ਼ਨ ਲੜਨੀ ਹੈ, ਪੂਰੀ ਸਪੋਰਟ ਹੈ ਇਹਨਾਂ ਦੀ। ਉਹਨਾਂ ਦੇ ਨਾਲ ਜਿਹੜੇ ਨਹੀਂ ਵੀ ਸੀ ਇਹਨਾਂ ਦੇ ਨਾਲ, ਉਹ ਵੀ ਸਾਰੇ ਮੇਰੇ ਨਾਲ ਹੈ।
ਅੱਛਾ, ਇਹ ਸੋਮ ਪ੍ਰਕਾਸ਼ ਜੀ, ਸ਼ੇਰੋ ਸ਼ਾਇਰੀ ਵੀ ਕੀਤੀ, ਬੜਾ ਦੁੱਖ ਦੇ ਵਿੱਚ ਸ਼ੇਰੋ ਸ਼ਾਇਰੀ ਹੋਈ ਹੈ। ਇਹ ਵੀ ਕਿਹਾ ਵੀ ਇੱਕ ਰਸਤਾ ਬੰਦ ਹੋ ਗਿਆ ਤੇ ਕੋਈ ਨਹੀਂ, ਨੈਕਸਟ ਖੁੱਲੂਗਾ। ਕੀ ਅਸਰ ਮੰਨਦੇ ਹੋ ਉਸ ਚੀਜ਼ ਦਾ? ਨੈਗੇਟਿਵ ਲੈ ਰਹੇ ਹੋ ਉਸ ਨੂੰ? ਕੀ ਲੱਗਦਾ ਵੀ ਉਹ ਖਤਰਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਕਈ ਵਾਰ ਇਹ ਸੁਭਾਵਿਕ ਹੁੰਦਾ ਥੋੜ੍ਹਾ ਬਹੁਤਾ ਰਿਐਕਸ਼ਨ। ਪਿਛਲੀ ਵਾਰੀ 2019 ਚ ਵੀ ਇੱਦਾਂ ਰਿਐਕਸ਼ਨ ਹੋਇਆ ਸੀ, ਪਰ ਉਹਨਾਂ ਨੇ ਪਾਰਟੀ ਨਹੀਂ ਛੱਡੀ।
ਜੋ ਅੱਗੇ ਤੁਹਾਡੇ ਨਾਲ ਮੀਟਿੰਗਾਂ 'ਚ ਵੀ ਬੈਠੇ ਨੇ ਉਹ, ਜਦੋਂ ਕੇਂਦਰ ਦੇ ਨਾਲ ਮੀਟਿੰਗਾਂ ਚੱਲੀਆਂ ਤਾਂ ਉਹ ਚੀਜ਼ ਫਿਰ ਰੇੜਕਾ ਤਾਂ ਨਹੀਂ ਬਣੂ ਫਿਰ?
ਨਹੀਂ, ਮੈਨੂੰ ਲੱਗਦਾ ਨਹੀਂ ਹੈ। ਬਾਕੀ ਤਾਂ ਜੋ ਹਾਲਾਤ ਹੋ ਗਏ ਦੇਖਾ ਜਾਏਗਾ।
ਤਾਂ ਮੈਮ, ਤੁਸੀਂ ਕਿਵੇਂ ਦੇਖਦੇ ਹੋ, ਅਕਾਲੀ ਦਲ ਦਾ ਸਾਥ ਲੱਗਦਾ ਵੀ ਹੋਣਾ ਚਾਹੀਦਾ ਸੀ?
ਤੇ ਉਹਦਾ ਵੀ ਕੋਈ ਨਹੀਂ ਹੈ, ਕਿਉਂਕਿ ਮੇਰਾ ਹਲਕਾ ਜਿਹੜਾ ਆ ਉਹ ਮੇਰਾ ਪਰਿਵਾਰ ਹੈ ਔਰ ਉਹ ਪਰਿਵਾਰ ਮੈਨੂੰ ਹਮੇਸ਼ਾ ਸਾਥ ਦਊਗਾ।
15-15 ਲੱਖ ਲੋਕ ਅੱਜ ਵੀ ਉਡੀਕ ਰਹੇ ਨੇ ਤੁਹਾਡਾ।
ਉਹ ਤਾਂ ਐਵੇਂ ਜੁਮਲਾ ਤੁਸੀਂ ਕਹਿ ਦਿੰਦੇ ਹੋ ਉਹ ਇਸ।
ਨਹੀਂ, ਇਹ ਜੁਮਲਾ ਸਾਡੇ ਵੱਲੋਂ ਨਹੀਂ, ਤੁਹਾਡੀ ਪਾਰਟੀ ਨੇ ਕਿਹਾ, ਤੁਹਾਡੇ ਦੇਸ਼ ਦੇ ਪੀਐਮ ਨੇ ਕਿਹਾ ਵੀ 15-15 ਲੱਖ ਦਿਓ।
ਤੁਸੀਂ ਪਿਛਲੇ ਵਾਰੀ ਬਹੁਤ ਉਠਾਈ ਸੀ 2019 ਦੀਆਂ ਇਲੈਕਸ਼ਨਾਂ 'ਚ। ਤੁਹਾਡੇ ਕਹਿਣ ਦਾ ਅਸਰ ਇਹ ਹੋਇਆ ਵੀ ਪਹਿਲਾਂ 272 ਤੋਂ ਵੱਧ ਕੇ 303 ਸੀਟਾਂ ਹੋ ਗਈਆਂ।
ਇਹ ਤੇ ਬੀਜੇਪੀ ਅਟਰੈਕਸ਼ਨ ਹੈ ਜਾਂ ਬੀਜੇਪੀ ਡਰ ਹੈ? ਬਹੁਤ ਸਾਰੇ ਜਦੋਂ ਕੋਈ ਪਲਟੀ ਮਾਰਦਾ, ਉਹ ਕਹਿੰਦੇ ਕਹਿੰਦੇ ਈਡੀ ਤੋਂ ਬਾਂਹ ਮਰੋੜਦੇ ਨੇ।
ਜਿਹੜੇ ਤਾਂ ਜਿਹਨੇ ਤਾਂ ਕਰਨੀ ਚੋਰੀ, ਜਿਹਨੇ ਕਰਨੀ ਠੱਗੀ, ਜਿਹਨੇ ਕਰਨੀ ਕਰਪਸ਼ਨ, ਉਹਨਾਂ ਦਾ ਅੰਦਰ ਜਾਣਾ।
ਉਹ ਕਹਿੰਦੇ ਧੱਕਾ ਕਰ ਰਿਹਾ, ਸਾਡਾ ਲੀਡਰ ਵੱਡਾ ਹੋ ਗਿਆ ਸੀ, ਟੱਕਰ ਦੇਣ ਵਾਲਾ ਹੋ ਗਿਆ ਸੀ, ਇਸ ਕਰਕੇ ਅੰਦਰ।
ਉਹਨਾਂ ਤੇ ਜੋ ਮਰਜ਼ੀ ਕਹਿਣਾ ਹੀ ਹੈ, ਪਰ ਜੋ ਸੁਪਰੀਮ ਕੋਰਟ ਕਹਿੰਦੀ ਹੈ ਉਹਨੂੰ ਆਪਾਂ ਵਜ਼ਨ ਦਈਏ।
ਕਹਿੰਦੇ ਵਾਸ਼ਿੰਗ ਮਸ਼ੀਨ ਹੈ ਕੋਈ ਇਹਨਾਂ ਦੇ ਕੋਲ, ਬੀਜੇਪੀ ਦੇ ਕੋਲ, ਲੀਡਰ ਧੋ ਦਿੰਦੇ ਨੇ, ਉਹ ਸਾਰੇ ਦਾਗ ਮਿਟ ਜਾਂਦੇ ਨੇ।
ਉਹਨਾਂ ਦੇ ਉਹਨਾਂ ਦਾ ਆਪਣੇ ਆਪ ਨੂੰ ਵਾਸ਼ ਕਰ ਲੈਣ, ਕਰਪਸ਼ਨ ਕਰਨੀ ਛੱਡ ਦੇਣ, ਫਿਰ ਕੋਈ ਡਰ ਨਹੀਂ ਹੈ।
ਬੀਜੇਪੀ ਤੋਂ ਵੱਲੋਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਅਨੀਤਾ ਸੋਮ ਪ੍ਰਕਾਸ਼ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਤਾਂ ਸਾਡੇ ਨਾਲ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਜੀ ਔਰ ਉਹਨਾਂ ਦੇ ਪਤਨੀ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ ਅਨੀਤਾ ਸੋਮ ਪ੍ਰਕਾਸ਼ ਜੀ ਮੌਜੂਦ ਨੇ। ਪਹਿਲਾਂ ਤਾਂ ਸਰ, ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ, ਨਮਸਕਾਰ ਸਭ ਨੂੰ।
ਕਿਵੇਂ, ਪਹਿਲਾਂ ਤਾਂ ਟਿਕਟ ਦਾ ਦੱਸਿਓ ਜੀ, ਟਿਕਟ ਕਿਵੇਂ ਫਿਰ ਇਧਰੋਂ ਉਧਰ ਪਲਟੀ ਕਿਵੇਂ ਵੱਜੀ ਜੀ ਟਿਕਟ ਦੀ?
ਦੇਖੋ, ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਇੱਕ ਬੜਾ ਸਿਸਟਮ ਹੈ।
ਕੰਟੀਨਿਊਸਲੀ ਅਸੈਸ ਕਰਕੇ ਕਿਹੜਾ ਰੋਲ ਕਿਹਨੂੰ ਦੇਣਾ, ਦੇ ਡਿਸਾਈਡ। ਸਾਡੇ ਆਪਣੇ ਮੰਗਿਆ ਕੁਝ ਨਹੀਂ ਹੁੰਦਾ, ਨਾ ਕੋਈ ਮੰਗਣ ਦੀ ਸਾਡੇ ਪ੍ਰਥਾ ਹੈ। ਪਾਰਟੀ ਨੇ ਡਿਸਾਈਡ ਕੀਤਾ। ਨਾਲੇ ਵੂਮਨ ਇੰਪਾਵਰਮੈਂਟ ਦਾ ਯੁੱਗ ਹੈ। ਮੋਦੀ ਜੀ ਤਾਂ ਆਪ ਕਹਿੰਦੇ ਕਿ ਮੈਨੂੰ ਵੱਧ ਤੋਂ ਵੱਧ ਅਸੀਂ ਹਿੱਸਾ ਦੇਣਾ, ਇਸ ਕਰਕੇ ਇਹਨਾਂ ਨੂੰ ਟਿਕਟ ਦਿੱਤੀ ਬਹੁਤ। ਨਾਲੇ ਮੇਰਾ ਕੰਮ ਬਹੁਤਾ ਸੰਭਾਲਦੇ ਵੀ ਇਹੀ ਸੀ, ਇਸ ਕਰਕੇ ਹੋਰ ਜ਼ਿਆਦਾ ਜ਼ਿਆਦਾ ਅੱਛਾ ਹੋਏਗਾ, ਆਪ ਖੁਦ ਕਰਨਗੇ।
ਅੱਛਾ ਮੈਮ, ਤੁਹਾਨੂੰ ਸੀਗੀ ਉਮੀਦ ਵੀ ਪਾਰਟੀ ਜ਼ਿੰਮੇਵਾਰੀ ਦੇਵੇਗੀ, ਇਹ ਵੱਡੀ ਜ਼ਿੰਮੇਵਾਰੀ ਪਤੀ ਤੋਂ ਪਤਨੀ ਦੇ ਕੋਲ ਆਏਗੀ?
ਦੇਖੋ, ਮੈਂ ਪਹਿਲਾਂ ਪਾਰਟੀ ਹਾਈ ਕਮਾਨ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡੇ ਪਰਿਵਾਰ ਦੇ ਉੱਪਰ ਇੱਕ ਵਾਰ ਫਿਰ ਤੋਂ ਵਿਸ਼ਵਾਸ ਜਤਾਇਆ। ਸ਼੍ਰੀ ਨਰਿੰਦਰ ਭਾਈ ਮੋਦੀ ਜੀ, ਅਮਿਤ ਸ਼ਾਹ ਜੀ ਔਰ ਨੱਡਾ ਜੀ, ਜਾਖੜ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਇੱਕ ਵਾਰੀ ਫਿਰ ਤੋਂ ਸਾਡੇ ਪਰਿਵਾਰ ਤੇ ਵਿਸ਼ਵਾਸ ਜਤਾਉਣ 'ਚ। ਔਰ ਕਦੀ ਵੀ ਕੋਈ ਆਸ ਨਹੀਂ ਰੱਖੀ ਸੀ ਕਿ ਮੈਂ ਇਲੈਕਸ਼ਨ ਲੜਨੀ ਹੈ, ਪਰ ਇਹ ਪਾਰਟੀ ਦਾ ਹੁਕਮ ਹੈ ਤੇ ਇਲੈਕਸ਼ਨ ਲੜਨੀ ਹੈ।
ਅੱਛਾ, ਫਿਰ ਸਿਆਸੀ ਗੁਰ ਸਿੱਖੇ ਤੁਸੀਂ ਫਿਰ ਸੋਮ ਪ੍ਰਕਾਸ਼ ਜੀ ਤੋਂ?
ਨਹੀਂ, ਅਸੀਂ ਸਿਆਸੀ ਅਸੀਂ ਦੋਨੋਂ ਹੀ ਨਹੀਂ ਹੈ, ਸੇਵਾ ਕਰਦੇ ਹਾਂ। ਜਿੰਨਾ ਟਾਈਮ ਮਿਲਦਾ ਆ ਕੋਸ਼ਿਸ਼ ਕਰੀਦੀ ਆ ਕਿ ਸੇਵਾ ਕਰ ਲਈਏ, ਇਹੀ ਭਾਵਨਾ ਨਾਲ ਕੰਮ ਕਰਦੇ ਆ ਅਸੀਂ।
ਅੱਛਾ, ਜਦੋਂ ਸੋਮ ਪ੍ਰਕਾਸ਼ ਜੀ ਮੰਤਰੀ ਬਣੇ ਉਦੋਂ ਪਿੱਛੇ ਸਪੋਰਟ ਤੁਹਾਡੀ ਫੁੱਲ ਸੀਗੀ, ਪਿੱਛੋਂ ਕੰਮਕਾਰ ਵੀ ਕਹਿੰਦੇ ਤੁਸੀਂ ਸੰਭਾਲਿਆ। ਹੁਣ ਇਸ ਵਾਰ ਫਿਰ ਕਿਸ ਤਰੀਕੇ ਦੇ ਨਾਲ ਸਪੋਰਟ ਮਿਲ ਰਹੀ ਹੈ?
ਮੈਨੂੰ ਬਹੁਤ ਸਪੋਰਟ ਹੈ, ਮੈਂ ਤਾਂ ਇਹਨਾਂ ਦੇ ਸਿਰ ਤੇ ਇਲੈਕਸ਼ਨ ਲੜਨੀ ਆ। ਪੂਰੀ ਸਪੋਰਟ ਹੈ ਇਹਨਾਂ ਦੀ ਕਿ ਮੇਰੇ ਨਾਲ ਸੈਂਟਰ ਦੇ ਮਿਨਿਸਟਰ ਇਲੈਕਸ਼ਨ ਲੜਾ ਰਹੇ ਆ ਮੈਨੂੰ, ਇਸ ਕਰਕੇ ਮੈਨੂੰ ਇਹਨਾਂ ਦੀ ਪੂਰੀ ਸਪੋਰਟ ਹੈ।
ਅੱਛਾ, ਜਿਹੜਾ ਇਹਨਾਂ ਦਾ ਕੇਡਰ ਹੈ, ਜਿਹੜਾ ਇਹਨਾਂ ਨੂੰ ਚਾਹਣ ਵਾਲੇ ਸੀਗੇ, ਜਿਨ੍ਹਾਂ ਨੇ ਇਹਨਾਂ ਨੂੰ ਮੰਤਰੀ ਤੱਕ ਪਹੁੰਚਾਇਆ, ਉਹਨੂੰ ਫਿਰ ਆਪਣੇ ਵੱਲ ਹੁਣ ਕਿਵੇਂ ਡਾਈਵਰਟ ਕਰਨਾ ਵੀ ਮੈਂ ਵੀ ਉਹੀ ਜ਼ਿੰਮੇਵਾਰੀ ਨਿਭਾਊਂ, ਮੈਂ ਵੱਧ ਚੜ੍ਹ ਕੇ ਕੰਮ
ਉਹ ਤੇ ਸਾਰੇ ਹੈਗੇ ਹੀ ਹੈਗੇ ਆ, ਉਹਨਾਂ ਦੇ ਨਾਲ ਜਿਹੜੇ ਨਹੀਂ ਵੀ ਸੀ ਇਹਨਾਂ ਦੇ ਨਾਲ, ਉਹ ਵੀ ਸਾਰੇ ਮੇਰੇ ਨਾਲ ਹੈ।
ਅੱਛਾ, ਇਹ ਸੋਮ ਪ੍ਰਕਾਸ਼ ਜੀ ਜਾ ਰਹੇ ਉਧਰ ਨੂੰ ਫਿਰ ਤੁਹਾਡੀ ਗੱਲ ਤੇ ਵੀ ਨਹੀਂ ਹੁਣ ਇੱਧਰ ਜ਼ੋਰ ਲਾਓ ਸਾਰੇ?
ਬਿਲਕੁਲ ਲਾ ਰਹੇ ਸਾਰੇ। ਉਹ ਸਭ ਤੋਂ ਜ਼ਿਆਦਾ ਖੁਸ਼ ਨੇ ਜਿਹੜੇ ਮੇਰੇ ਸਪੋਰਟਰ ਤੁਸੀਂ ਕਹਿੰਦੇ ਹੋ, ਉਹ ਜ਼ਿਆਦਾ ਖੁਸ਼ ਨੇ ਵੀ ਇਹਨਾਂ ਨੂੰ ਟਿਕਟ ਮਿਲਿਆ, ਕਿਉਂਕਿ ਸੇਵਾ ਸਭ ਤੋਂ ਜ਼ਿਆਦਾ ਇਹੀ ਉਹਨਾਂ ਦੀ ਕਰਦੇ ਰਹੇ ਨੇ, ਸਾਰੇ ਹਲਕੇ ਦੀ ਸੇਵਾ ਕਰਦੇ ਰਹੇ। ਇਸ ਕਰਕੇ ਪੀਪਲ ਜਨਰਲੀ ਸਾਡੇ ਕੇਡਰ ਦੇ ਲੋਕੀ ਖੁਸ਼ ਨੇ, ਸਾਡੇ ਸਪੋਰਟਰ ਸਾਰੇ ਖੁਸ਼ ਨੇ ਕਿ ਮੈਡਮ ਨੂੰ ਟਿਕਟ।
ਅੱਛਾ, ਜਿਵੇਂ ਸੋਮ ਪ੍ਰਕਾਸ਼ ਜੀ ਟਿਕਟ ਅਨਾਉਂਸ ਹੁੰਦੇ ਆ ਮੈਮ, ਟਿਕਟ ਅਨਾਉਂਸ ਹੁੰਦਿਆਂ ਹੀ ਵਿਜੇ ਸਾਂਪਲਾ ਹੋਣਾ ਦੇ ਟਵੀਟ ਆਉਣੇ ਸ਼ੁਰੂ ਹੋ ਗਏ, ਸ਼ੇਰੋ ਸ਼ਾਇਰੀ ਵੀ ਕੀਤੀ, ਬੜਾ ਦੁੱਖ ਦੇ ਵਿੱਚ ਸ਼ੇਰੋ ਸ਼ਾਇਰੀ ਹੋਈ ਹੈ, ਇਹ ਵੀ ਕਿਹਾ ਵੀ ਇੱਕ ਰਸਤਾ ਬੰਦ ਹੋ ਗਿਆ ਤਾਂ ਕੋਈ ਨਹੀਂ ਨੈਕਸਟ ਖੁੱਲੂਗਾ। ਕੀ ਅਸਰ ਮੰਨਦੇ ਹੋ ਉਸ ਚੀਜ਼ ਦਾ? ਨੈਗੇਟਿਵ ਲੈ ਰਹੇ ਹੋ ਉਸ ਨੂੰ? ਕੀ ਲੱਗਦਾ ਵੀ ਉਹ ਖਤਰਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਕਈ ਵਾਰ ਇਹ ਸੁਭਾਵਿਕ ਹੁੰਦਾ ਥੋੜ੍ਹਾ ਬਹੁਤਾ ਰਿਐਕਸ਼ਨ। ਪਿਛਲੀ ਵਾਰੀ 2019 'ਚ ਵੀ ਇੱਦਾਂ ਰਿਐਕਸ਼ਨ ਹੋਇਆ ਸੀ, ਪਰ ਉਹਨਾਂ ਨੇ ਕੋਈ ਪਾਰਟੀ ਨਹੀਂ ਛੱਡੀ, ਪਾਰਟੀ ਦੇ ਵਿੱਚ ਹੀ ਰਹੇ ਨੇ। ਹੁਣ ਵੀ ਮੈਂ ਆਸ ਕਰਦਾ ਕਿ ਇਹ ਪਾਰਟੀ ਦੇ ਡਿਸਪਲਿਨਡ ਨੇਤਾ ਸਿਪਾਹੀ ਹੋਣ ਦੇ ਨਾਤੇ ਉਹ ਪੂਰੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਾ ਬਹੁਤ ਕੰਮ ਕਰਨਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਸਾਰਿਆਂ ਨੂੰ ਬਹੁਤ ਕੁਛ ਦਿੱਤਾ।
ਅੱਛਾ, ਤੁਸੀਂ ਗੱਲਬਾਤ ਹੋਈ ਹੈ ਵਿਜੇ ਸਾਂਪਲਾ ਜੀ ਨਾਲ ਤੁਹਾਡੀ ਮੈਮ, ਤੁਹਾਡੀ ਜਾਂ ਸੋਮਪ੍ਰਕਾਸ਼ ਜੀ ਤੁਹਾਡੀ?
ਅਜੇ ਤੱਕ ਕੋਈ ਗੱਲਬਾਤ ਨਹੀਂ ਹੋਈ। ਅੱਛਾ, ਜਿਸ ਤਰੀਕੇ ਦੇ ਨਾਲ ਇਲੈਕਸ਼ਨ ਇਸ ਵਾਰ ਦੌਰ ਹੈਗਾ, BJP ਦੇ ਲੀਡਰਾਂ ਨੂੰ ਆਪਾਂ ਦੇਖ ਰਹੇ ਹਾਂ ਲੋਕ ਵਿਰੋਧ ਕਰ ਰਹੇ ਨੇ, ਕਿਸਾਨ ਵਿਰੋਧ ਕਰ ਰਹੇ ਨੇ, ਉਹ ਉਸ ਚੀਜ਼ ਨੂੰ ਚੁਣੌਤੀ ਮੰਗਦੇ ਹੋ, ਕਿਵੇਂ ਜਾਣਾ? ਇੱਥੋਂ ਤੱਕ ਕਹਿ ਦਿੱਤਾ ਗਿਆ ਸੀ ਕਿ BJP ਦੇ ਲੀਡਰਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ।
ਦੇਖੋ, ਪਿੰਡਾਂ ਵਿੱਚ ਨਹੀਂ ਵੜਨ ਦੇਣਾ ਇਹ ਬਹੁਤੀ ਅੱਛੀ ਗੱਲ ਨਹੀਂ ਹੈ, ਇਹ ਕਾਲ ਦੇਣੀ ਵੀ ਅੱਛੀ ਗੱਲ ਨਹੀਂ ਹੈ। ਮੈਂ ਤਾਂ ਚਾਹੁੰਦਾ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਜੇ ਕਿਸਾਨ ਲੀਡਰ ਬਹੁਤ ਉਹਨਾਂ ਨੂੰ ਲੱਗਦਾ ਹੈ ਸਾਡਾ ਕਾਜ਼ ਬਹੁਤ ਸਟਰੋਂਗ ਹੈ, ਉਹ ਆਪ ਇਲੈਕਸ਼ਨ ਲੜਨ, ਅੱਗੇ ਵੀ ਲੜ ਕੇ ਦੇਖੀ ਉਹਨਾਂ ਨੇ, ਲੜਨ, ਆਪਣੀ ਸਰਕਾਰ ਬਣਾਉਣ, ਕੌਣ ਰੋਕਦਾ ਉਹਨਾਂ ਨੂੰ? ਪਰ ਫਿਰ ਵੀ ਮੇਰੇ ਨਾਲ ਜਿਹੜੇ ਲੀਡਰਾਂ ਦੇ, ਜਿਹੜੇ ਕਿਸਾਨ ਲੀਡਰਾਂ ਦੇ ਸੰਬੰਧ ਕਾਫੀ ਅੱਛੇ ਨੇ, ਮੈਨੂੰ ਲੱਗਦਾ ਨਹੀਂ ਕਿ ਬਹੁਤ ਵੱਡਾ
ਕਿਉਂਕਿ ਇਹ ਸਵਾਲ ਮੈਂ ਤਾਂ ਕੀਤਾ ਕਿਉਂਕਿ ਇਹ ਮੈਨੂੰ ਲੱਗਦਾ ਕਿਸਾਨਾਂ ਦਾ ਵੀ ਇੱਕ ਬਹੁਤ ਵੱਡੀ ਜਥੇਬੰਦੀ ਇੱਕ ਦੋ ਇੱਥੇ ਹੈਗੀਆਂ ਨੇ ਜੋ ਅੱਗੇ ਤੁਹਾਡੇ ਨਾਲ ਮੀਟਿੰਗਾਂ 'ਚ ਵੀ ਬੈਠੇ ਨੇ, ਉਹ ਜਦੋਂ ਕੇਂਦਰ ਦੇ ਨਾਲ ਮੀਟਿੰਗਾਂ ਚੱਲੀਆਂ ਤਾਂ ਉਹ ਚੀਜ਼ ਫਿਰ ਰੇੜਕਾ ਤਾਂ ਨਹੀਂ ਬਣੂ ਫਿਰ?
ਨਹੀਂ, ਮੈਨੂੰ ਲੱਗਦਾ ਨਹੀਂ ਹੈ। ਬਾਕੀ ਤਾਂ ਜੋ ਹਾਲਾਤ ਹੋਗੇ ਦੇਖਿਆ ਜਾਏਗਾ। ਮੈਨੂੰ ਲੱਗਦਾ ਨਹੀਂ ਕਿ ਬਹੁਤ ਵੱਡਾ ਕੋਈ ਵਿਰੋਧ ਉਹਨਾਂ ਵੱਲੋਂ ਹੋਏਗਾ। ਉਹਨਾਂ ਨੂੰ ਪਤਾ ਮੇਰਾ ਸਟੈਂਡ ਪੰਜਾਬ ਦੇ ਪ੍ਰਤੀ ਕੀ ਰਿਹਾ, ਉਹਨਾਂ ਦੀਆਂ ਮੰਗਾਂ ਦੇ ਪ੍ਰਤੀ ਕੀ ਰਿਹਾ। ਉਹਨਾਂ ਦਾ ਵਕੀਲ ਬਣ ਕੇ ਮੈਂ ਕਈ ਗੱਲਾਂ ਕੀਤੀਆਂ ਸਰਕਾਰ ਦੇ ਨਾਲ, ਔਰ ਇਸ ਗੱਲ ਦੇ ਉਹ ਪਾਣੀ ਤੋਂ ਜਾਣੂ ਨੇ।
ਅੱਛਾ, ਪਿਛਲੀ ਵਾਰ ਅਕਾਲੀ ਦਲ ਸੀ ਤੁਹਾਡੇ ਨਾਲ, ਇਸ ਵਾਰ ਨਹੀਂ ਹੈ, ਤਾਂ ਮੈਮ ਕਿਵੇਂ ਤੁਸੀਂ ਇਸ ਚੀਜ਼ ਨੂੰ ਦੇਖਦੇ ਹੋ? ਉਹ ਭਰਪਾਈ ਕਿਵੇਂ ਕਰਨੀ ਹੈ ਜੇ ਅੱਜ ਅਕਾਲੀ ਦਲ ਨਾਲ ਨਹੀਂ ਹੈ? ਤਾਂ ਕਹਿੰਦੇ ਵੀ ਪਿੰਡਾਂ ਦੇ ਵਿੱਚ ਪ੍ਰਭਾਵ ਹੈਗਾ ਉਸ ਚੀਜ਼ ਦਾ, ਸ਼ਹਿਰਾਂ ਦੇ ਵਿੱਚ BJP ਦਾ ਹੁੰਦਾ ਤੇ ਰਲ ਕੇ ਜਿੱਤ ਵੀ ਜਾਂਦੇ ਸੀਗੇ। ਤਾਂ ਮੈਮ ਤੁਸੀਂ ਕਿਵੇਂ ਦੇਖਦੇ ਹੋ, ਅਕਾਲੀ ਦਲ ਦਾ ਸਾਥ ਲੱਗਦਾ ਵੀ ਹੋਣਾ ਚਾਹੀਦਾ ਸੀ?
ਨਹੀਂ, ਜਿੰਨੀ ਦੇਰ ਅਕਾਲੀ BJP ਦੀ ਸਰਕਾਰ ਰਹੀ ਹੈ ਇਕੱਠੀ, ਬਹੁਤ ਅੱਛੇ ਕੰਮ ਹੋਏ ਆ। ਔਰ ਹੁਣ ਜੇ ਅਲੱਗ ਹੋ ਕੇ ਪਾਰਟੀਆਂ ਇਲੈਕਸ਼ਨ ਲੜ ਰਹੀਆਂ ਤੇ ਉਹਦਾ ਵੀ ਕੋਈ ਨਹੀਂ ਹੈ, ਕਿਉਂਕਿ ਮੇਰਾ ਹਲਕਾ ਜਿਹੜਾ ਆ ਉਹ ਮੇਰਾ ਪਰਿਵਾਰ ਹੈ ਔਰ ਉਹ ਪਰਿਵਾਰ ਮੈਨੂੰ ਹਮੇਸ਼ਾ ਸਾਥ ਦਊਗਾ। ਅਸੀਂ ਪਾਰਟੀਆਂ ਨੂੰ ਮੁੱਖ ਰੱਖ ਕੇ ਇਲੈਕਸ਼ਨ ਨਹੀਂ ਲੜੀਦੀ, ਅਸੀਂ ਸਾਰਿਆਂ ਨੂੰ ਅੱਗੇ ਲਾ ਕੇ ਇਲੈਕਸ਼ਨ ਲੜੀਦੀ ਹੈ ਔਰ ਇਸ ਵਾਰੀ ਵੀ ਉਸੇ ਤਰ੍ਹਾਂ ਇਲੈਕਸ਼ਨ ਲੜੂਗੇ ਔਰ ਸਾਰੇ ਮੇਰਾ ਸਾਥ ਦਊਗੇ।
ਤੇ ਸੋਮ ਪ੍ਰਕਾਸ਼ ਜੀ, ਕੰਢੀ ਖੇਤਰ ਬਹੁਤ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਾਲ ਲੱਗਦਾ, ਬਹੁਤ ਸਾਰੀਆਂ ਸਹੂਲਤਾਂ ਅਜੇ ਤੱਕ ਦੀ ਲੋੜ ਹੈਗੀ ਹੈ। ਬਹੁਤ ਸਾਰੇ ਪਿੰਡਾਂ ਦੇ ਵਿੱਚ ਅਜੇ ਤੱਕ ਪਾਣੀ ਦੀ ਸਪਲਾਈ ਨਹੀਂ ਗਈ, ਬਹੁਤ ਸਾਰੇ ਪਿੰਡਾਂ ਦੇ ਵਿੱਚ ਬੱਸ ਤੱਕ ਨਹੀਂ ਆਉਂਦੀ। ਤੁਸੀਂ ਮੰਤਰੀ ਕੇਂਦਰ ਦੇ ਵਿੱਚ ਰਹੇ ਹੋ, ਇਹ ਚੀਜ਼ਾਂ ਦਾ ਹੱਲ ਕਿਉਂ ਨਹੀਂ ਕਰ ਪਾਏ ਤੁਸੀਂ?
ਉਹ ਜਿੱਥੇ ਤੱਕ ਪਹਿਲੀ ਗੱਲ ਤਾਂ ਕਨੈਕਟੀਵਿਟੀ ਦੀ ਗੱਲ ਕਰਦੇ ਸੀ, ਸਾਡੇ ਨਾਲ ਕਨੈਕਟੀਵਿਟੀ ਨਹੀਂ ਸੀ। ਮੈਂ 29 ਕੇ 31 ਪਿੰਡਾਂ 'ਚ ਟਾਵਰ ਮਨਜ਼ੂਰ ਕਰਾਏ ਨੇ, ਲੱਗ ਰਹੇ ਨੇ ਸਾਰੇ ਪਾਸੇ। ਕਨੈਕਟੀਵਿਟੀ ਦਾ ਮਸਲਾ ਬਿਲਕੁਲ ਪੂਰਨ ਤੌਰ ਤੇ ਹੱਲ ਕੀਤਾ ਜਾਏਗਾ। ਬਾਕੀ ਪਾਣੀ ਦੀ ਜੇ ਭਾਰਤ ਸਰਕਾਰ ਦੀ ਸਕੀਮ ਹੈ, ਹਰ ਘਰ ਜਲ ਹਰ ਘਰ ਨਲ, ਟੂਟੀ ਦਾ ਪਾਣੀ ਹਰ ਜਗ੍ਹਾ ਪਹੁੰਚਾਉਣਾ, ਇਹਦਾ ਭਾਰਤ ਸਰਕਾਰ ਦੀ ਸਕੀਮ ਹੈ, ਇਹ ਹੋਣਾ ਹੀ ਹੋਣਾ ਹੈ। ਜਿੰਨਾ ਹੋ ਬਹੁਤ ਸਾਰੇ ਪਿੰਡਾਂ 'ਚ ਹੋ ਗਿਆ, ਜਿੱਥੇ ਨਹੀਂ ਹੋਇਆ ਉਹ ਕਰਨਾ। ਤੇ ਦੂਜਾ ਕੰਢੀ ਕਨਾਲ ਜਿਹੜੀ ਬਣਨੀ ਆ, ਉਹਦੇ ਲਈ ਵੀ ਬੜਾ ਵੱਡਾ ਕੰਮ ਚੱਲ ਰਿਹਾ। ਸੋ ਇਹ ਜਿਹੜੀਆਂ ਕੰਢੀ ਦੀਆਂ ਸਮੱਸਿਆਵਾਂ ਗੰਭੀਰ ਨੇ, ਉਹਨਾਂ ਦਾ ਪੂਰਨ ਤੌਰ ਤੇ ਹੱਲ ਕਰਨ ਦਾ ਅਸੀਂ ਯਤਨ ਕਰ ਰਹੇ ਹਾਂ, ਕਰਾਂਗੇ ਉਹਨੂੰ।
15-15 ਲੱਖ ਲੋਕ ਅੱਜ ਵੀ ਉਡੀਕ ਰਹੇ ਨੇ ਤੁਹਾਡਾ।
ਉਹ ਤਾਂ ਐਵੇਂ ਜੁਮਲਾ ਤੁਸੀਂ ਕਹਿ ਦਿੰਦੇ ਹੋ ਉਹ ਇਸ
ਨਹੀਂ, ਇਹ ਜੁਮਲਾ ਸਾਡੇ ਵੱਲੋਂ ਨਹੀਂ, ਤੁਹਾਡੀ ਪਾਰਟੀ ਨੇ ਕਿਹਾ, ਤੁਹਾਡੇ ਦੇਸ਼ ਦੇ PM ਨੇ ਕਿਹਾ ਵੀ 15-15 ਲੱਖ ਦਿਆਂ।
ਤੁਸੀਂ ਪਿਛਲੇ ਵਾਰੀ ਬਹੁਤ ਉਠਾਈ ਸੀ 2019 ਦੀ ਇਲੈਕਸ਼ਨਾਂ 'ਚ, ਤੁਹਾਡੇ ਕਹਿਣ ਦਾ ਅਸਰ ਇਹ ਹੋਇਆ ਵੀ ਪਹਿਲਾਂ 272 ਤੋਂ ਵੱਧ ਕੇ 303 ਸੀਟਾਂ ਹੋ ਗਈਆਂ। ਲੋਕਾਂ ਨੇ ਪੂਰੀ ਤਰ੍ਹਾਂ ਇਸ ਪੁਆਇੰਟ ਨੂੰ ਰਿਜੈਕਟ ਕੀਤਾ। ਹੁਣ ਫਿਰ ਉਹ ਜੇ ਹੋਰ ਕੋਈ ਗੱਲ ਕਹਿਣ ਨੂੰ ਨਹੀਂ ਹੈ, ਉਹ ਤੇ 15 ਲੱਖ ਰੁਪਏ 15 ਲੱਖ ਕਿੱਥੇ ਗਏ, ਉਹ ਗੱਲ ਕਰਦੇ ਨੇ। ਉਹ ਇਹ ਗੱਲ ਲੋਕਾਂ ਨੇ ਰਿਜੈਕਟ ਕਰ ਚੁੱਕੀ ਹੈ। ਮੋਦੀ ਤੇ ਲੋਕਾਂ ਨੇ ਭਰੋਸਾ ਕੀਤਾ, ਇਸ ਕਰਕੇ 300 ਸੀਟਾਂ ਆਈਆਂ ਨੇ। ਇਸ ਵਾਰੀ ਇਸ ਵਾਰ 400 ਪਾਰ ਦਾ ਨਾਅਰਾ ਦਿੱਤਾ, ਇਹ ਵੀ ਕੰਪਲੀਟ ਹੋ ਜਾਣਾ। ਉਹ ਤੋਂ ਬਾਅਦ ਫਿਰ ਲੋਕਾਂ ਨੇ 1500 ਦੀ ਗੱਲ, 15 ਲੱਖ ਦੀ ਗੱਲ ਕਰਦੇ ਰਹਿਣਾ।
ਅੱਛਾ, BJP ਦੇ ਕੋਲ ਜੇ BJP ਕਹਿੰਦੀ ਹੈ ਅਸੀਂ ਇੰਨਾ ਕੰਮ ਕੀਤਾ, ਦੇਸ਼ ਦੇ ਵਿੱਚ ਤਰੱਕੀ ਲਿਆਂਦੀ, ਤਕਨੀਕੀ ਯੁੱਗ ਲੈ ਕੇ ਆਏ ਆ, ਤਾਂ BJP ਨੂੰ ਬਾਹਰੋਂ ਲੀਡਰ ਕਿਉਂ ਲੈਣੇ ਪੈ ਰਹੇ ਨੇ? ਕੋਈ ਆਮ ਆਦਮੀ ਪਾਰਟੀ ਦਾ ਲੀਡਰ ਆਪਾਂ ਵਿੱਚ ਲਿਆ ਕੇ ਉਹਨੂੰ ਟਿਕਟ ਦੇ ਰਹੇ ਆ, ਜਾਂ ਹੋਰ ਵੀ ਆਪਾਂ ਗੱਲ ਕਰਦੇ ਕਾਂਗਰਸ ਤੋਂ, ਮੈਨੂੰ ਲੱਗਦਾ ਅੱਧਿਓਂ ਵੱਧ ਕਾਂਗਰਸ ਦੇ ਵੱਡੇ ਚਿਹਰੇ BJP ਦੇ ਵਿੱਚ ਨੇ ਅੱਜ। ਤੁਹਾਡਾ ਆਪਣਾ ਕੇਡਰ ਨਹੀਂ ਐਸਟੈਬਲਿਸ਼ ਹੋਇਆ ਪੰਜਾਬ ਦੇ ਵਿੱਚ?
ਦੇਖੋ, ਪੰਜਾਬ 'ਚ ਅਸੀਂ 23 ਸੀਟਾਂ ਦੇ ਇਲੈਕਸ਼ਨ ਲੜਦੇ ਰਹੇ ਹਾਂ, 3 ਪਾਰਲੀਮੈਂਟ ਦੀ ਸੀਟਾਂ ਦੇ ਇਲੈਕਸ਼ਨ ਲੜੇ। ਇਸ ਵਾਰੀ 13 ਤੇ ਲੜਨੀ ਆ, ਉੱਧਰ 117 ਤੇ ਲੜਨੀ ਆ, ਫਿਰ ਕੇਡਰ ਦਾ ਵਧਾਉਣਾ ਪਏਗਾ। ਔਰ ਇਹ ਦੇਖੋ, ਸਭ ਤੋਂ ਜ਼ਿਆਦਾ ਅਟਰੈਕਸ਼ਨ ਵੀ BJP ਹੈ। ਬਹੁਤੇ ਲੀਡਰ ਪੰਜਾਬ BJP ਤੇ BJP 'ਚ ਹੀ ਰਲਦੇ ਨੇ, ਹੋਰ ਪਾਰਟੀਆਂ 'ਚ ਘੱਟ ਜਾਂਦੇ ਨੇ, ਦੂਜੇ ਖਿੱਚ ਕੇ ਜਾ ਕੇ ਲੈਂਦੇ ਨੇ। ਬਹੁਤੇ ਲੋਕੀ BJP 'ਚ ਆ ਰਹੇ ਨੇ। ਲੋਕਾਂ ਨੂੰ ਪਤਾ ਕਿ ਆਉਣ ਵਾਲਾ ਭਵਿੱਖ BJP ਦਾ ਹੈ, ਸਭ ਤੋਂ ਵੱਡੀ ਪਾਰਟੀ, ਔਰ ਸਰਟਨਲੀ ਇਹ ਤਕੜੀ ਹੋ ਕੇ ਐਸਟੈਬਲਿਸ਼ ਹੋਏਗੀ। ਆਉਣ ਵਾਲੇ ਸਮੇਂ 'ਚ ਪੰਜਾਬ 'ਚ ਸਰਕਾਰ BJP।
ਤੇ BJP attraction ਹੈ ਜਾਂ BJP ਡਰ ਹੈ? ਬਹੁਤ ਸਾਰੇ ਜਦੋਂ ਕੋਈ ਪਲਟੀ ਮਾਰਦਾ ਉਹ ਕਹਿੰਦੇ ਕਹਿੰਦੇ ED ਤੋਂ ਬਾਂਹ ਮਰੋੜਦੇ ਨੇ ਬੀਜੇਪੀ ਵਾਲੇ।
ਜਿਹੜਾ ਤਾਂ ਜੇਨ ਤੱਕ ਕਰਨੀ ਚੋਰੀ, ਜੇਨ ਕਰਨੀ ਠੱਗੀ, ਜੇਨ ਕਰਨੀ ਕਰਪਸ਼ਨ, ਉਹਨਾਂ ਦਾ ਅੰਦਰ ਜਾਣਾ। ਜੇ ਇਹ ਗੱਲ ਹੋਵੇ ਤਾਂ ਉਹਨੂੰ ਜ਼ਮਾਨਤਾਂ ਨਾ ਮਿਲ ਜਾਣ ਲੋਕਾਂ ਜਿਹੜੇ ਅੰਦਰ ਬੈਠੇ ਆ, 6-6 ਮਹੀਨੇ ਤੋਂ ਸਾਲ ਸਾਲ ਤੋਂ ਅੰਦਰ ਬੈਠੇ, ਜ਼ਮਾਨਤ ਨਹੀਂ ਮਿਲਦੀ। ਸੁਪਰੀਮ ਕੋਰਟ ਨੂੰ ਆਪਾਂ ਗਲਤ ਤਾਂ ਨਹੀਂ ਕਹਿ ਸਕਦੇ, ਉਹ ਤਾਂ ਨਹੀਂ ਬਾਂਹ ਮਰੋੜ ਕੇ ਕਰਾਉਂਦਾ। ਜਦੋਂ ਉੱਤੋਂ ਜ਼ਮਾਨਤ ਨਹੀਂ ਮਿਲਦੀ ਤਾਂ ਮੈਂ ਠੋਸ ਗੱਲ ਹੈ। ਕੇਜਰੀਵਾਲ ਦੇ ਕੇਸ ਉਹਨਾਂ ਨੇ ਕਿਹਾ ਕਿ ED ਕੋਲ ਕਰਪਸ਼ਨ ਦੇ ਠੋਸ ਸਬੂਤ ਹਨ, ਇਸ ਕਰਕੇ ਇਹ ਕੇਸ ਬਣਿਆ।
ਉਹ ਕਹਿੰਦੇ ਧੱਕਾ ਕਰ ਰਿਹਾ, ਸਾਡਾ ਲੀਡਰ ਵੱਡਾ ਹੋ ਗਿਆ ਸੀ, ਟੱਕਰ ਦੇਣ ਵਾਲਾ ਹੋ ਗਿਆ ਸੀ, ਇਸ ਕਰਕੇ ਅੰਦਰ ਦਿੱਤਾ।
ਉਹਨਾਂ ਦਾ ਜੋ ਮਰਜ਼ੀ ਕਹਿਣਾ ਹੀ ਆ, ਪਰ ਜੋ ਸੁਪਰੀਮ ਕੋਰਟ ਕਹਿੰਦੀ ਹੈ ਉਹਨੂੰ ਆਪਾਂ ਵਜ਼ਨ ਦਈਏ। ਸੁਪਰੀਮ ਕੋਰਟ ਨੇ ਕਿਹਾ ਕਿ ਪੂਰੇ ਸਾਡੇ ਕੋਲ ਸਬੂਤ ਨੇ ED ਨੇ, ਅਸੀਂ ਦੇਖ ਲਏ ਆ, ਇਸ ਕਰਕੇ ਉਹਦੀ ਰਿਜੈਕਟ ਕੀਤੀ, ਬੇਲ ਰਿਜੈਕਟ ਕੀਤੀ।
ਕਹਿੰਦੇ ਵਾਸ਼ਿੰਗ ਮਸ਼ੀਨ ਹੈ ਕੋਈ ਇਹਨਾਂ ਦੇ ਕੋਲ, BJP ਦੇ ਕੋਲ, ਲੀਡਰ ਧੋ ਦਿੰਦੇ ਨੇ, ਉਹ ਸਾਰੇ ਦਾਗ ਮਿਟ ਜਾਂਦੇ ਨੇ।
ਉਹਨਾਂ ਦੇ ਕਹਿਣਾ, ਉਹਨਾਂ ਆਪਣੇ ਆਪ ਨੂੰ ਵਾਸ਼ ਕਰ ਲੈਣ, ਕਰਪਸ਼ਨ ਕਰਨੀ ਛੱਡ ਦੇਣ, ਫਿਰ ਕੋਈ ਡਰ ਨਹੀਂ ਹੈ।
ਅੱਛਾ ਮੈਮ, ਕਿਵੇਂ ਦੇਖਦੇ ਹੋ ਮੁਕਾਬਲਾ ਚੌਕ ਆਉਣੀ ਹੈ ਸਿਆਸਤ ਦੀ? ਮੈਮ ਵੈਸੇ ਕਿੰਨੀ ਕੁ ਸੀਗੀ ਆਪਾਂ ਨੂੰ, ਮੈਂ ਇੱਕ ਆਫ the record ਜਿਹਾ ਸਵਾਲ ਹੀ ਹੈ ਵੀ ਸਿਆਸਤ ਦੇ ਤੌਰ ਦੇ ਉੱਤੇ ਕਿੰਨਾ ਕੁ ਸਮਝਦੇ ਹੁੰਦੇ ਸੀ ਵੀ ਫਲਾਨੀ ਪਾਰਟੀ ਇਦਾਂ ਕਰ ਰਹੀ ਆ, ਆਹ ਵਿਉਂਤਬੰਦੀ ਚੱਲ ਰਹੀ ਹੈ, ਆਹ ਸਕੀਮ ਦੇਤੀ, ਇਹਦੇ ਟੱਕਰ ਚਾਹ ਦੇਣੀ ਚਾਹੀਦੀ ਹੈ, ਸਲਾਹਾਂ ਤਾਂ ਤੁਸੀਂ ਦਿੰਦੇ ਹੋਵੋਗੇ। ਕੀ ਲੱਗਦਾ, ਕਿਵੇਂ ਦੇਖਦੇ ਸੀਗੇ ਸਿਆਸਤ ਨੂੰ ਤੁਸੀਂ ਪਹਿਲਾਂ?
ਨਹੀਂ, ਪਾਰਟੀ ਦੀਆਂ ਸਕੀਮਾਂ ਵੈਸੇ ਹੀ ਬਹੁਤ ਅੱਛੀਆਂ ਆ, ਸਿਰਫ ਉਹਨਾਂ ਨੂੰ ਲੋੜਵੰਦ ਲੋਕਾਂ ਤੱਕ ਪਹੁੰਚਾਉਣ ਦੀ ਜ਼ਰੂਰਤ ਸੀ ਕਿ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਸੀ ਸਰਕਾਰ ਦੀਆਂ ਸਕੀਮਾਂ ਕਿਹੜੀਆਂ। ਉਹਨਾਂ ਦੀ ਕਾਫੀ ਕੋਸ਼ਿਸ਼ ਕੀਤੀ ਸੀ ਕਿ ਉਹਨਾਂ ਤੱਕ ਪਹੁੰਚ ਹੋਵੇ ਔਰ ਉਹ ਸਕੀਮਾਂ ਦੀ ਉਹਨਾਂ ਤੱਕ ਪਹੁੰਚ ਹੋਈ ਹੈ।
ਔਰ ਉਹਨਾਂ ਨੂੰ ਮਿਲ ਵੀ ਰਹੀਆਂ ਆ ਜਿਨ੍ਹਾਂ ਨੂੰ ਜ਼ਰੂਰਤ ਸੀ। ਔਰ ਮੈਂ ਖੁਦ ਵੀ ਜਾ ਕੇ ਦੇਖਦੀ ਹਾਂ ਕਿ ਪਾਰਟੀ ਦੀਆਂ ਜਿੰਨੀਆਂ ਸਕੀਮਾਂ ਸੀਗੀਆਂ, ਮੈਂ ਜਾ ਕੇ ਆਪ ਵੀ ਪੁੱਛਦੀ ਸੀ ਕਿ ਤੁਸੀਂ ਦੱਸੋ, ਤੁਸੀਂ ਦੱਸਦੇ ਨਹੀਂ ਹੋ, ਤੁਹਾਨੂੰ ਪਤਾ ਨਹੀਂ ਹੈ ਪਾਰਟੀ ਦੀ ਆਹ ਸਕੀਮ ਹੈ, ਤੁਸੀਂ ਇਹ ਲੈ ਸਕਦੇ ਹੋ, ਆਪਣੇ ਕੰਮ ਸ਼ੁਰੂ ਕਰ ਸਕਦੇ ਹੋ। ਤੇ ਇਹ ਉਹਨਾਂ ਤੱਕ ਪਹੁੰਚ ਕਰਨ ਦੀ ਲੋੜ ਹੈ, ਕਿਉਂਕਿ ਆਮ ਬੰਦਾ ਗੱਲ ਨਹੀਂ ਸਮਝ ਸਕਦਾ, ਉਹਨਾਂ ਤੱਕ ਪਹੁੰਚਾਈ ਹੈ ਔਰ ਇਸੇ ਕਰਕੇ ਸਾਰੇ ਲੋਕ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ ਆ।
ਲੋਕ ਸਭਾ ਹਲਕੇ ਹੁਸ਼ਿਆਰਪੁਰ 'ਚ ਤੁਸੀਂ ਜਾਣਾ, ਹੁਣ ਵੋਟਾਂ ਮੰਗਣੀਆਂ ਨੇ, ਆਫਟਰ ਆਲ ਕੰਮ ਤੁਸੀਂ ਆਪਣੀ ਪਾਰਟੀ ਦੇ ਗਿਣਾਉਣੇ ਨੇ, ਪਹਿਲੇ ਮੈਨੂੰ ਲੱਗਦਾ ਨੰਬਰ ਦੇ ਉੱਤੇ ਆਪਣੇ ਪਤੀ ਦੇ ਕੰਮ ਗਿਣਾਉਣੇ ਨੇ ਵੀ ਆਹ ਕੰਮ ਕੀਤਾ। ਕਿਹੜੇ ਕਿਹੜੇ ਕੰਮ ਮਹਿਸੂਸ ਕਰਦੇ ਹੋ ਵੀ ਆਹ ਦੱਸੂਗੀ ਜਾ ਕੇ ਵੀ ਆਹ ਕੀਤਾ, ਵੋਟਾਂ ਪਾਓ ਮੈਨੂੰ?
ਅਸੀਂ ਹੁਣ ਜਿਹੜੇ ਕਰ ਦਿੱਤੇ ਉਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਹੈ, ਉਹ ਤਾਂ ਪਬਲਿਕ ਨੂੰ ਪਤਾ ਹੈ। ਜਾ ਕੇ ਨਵੇਂ ਪੁੱਛਾਂਗੇ, ਦੱਸੋ ਹੁਣ ਹੋਰ ਕੀ ਕਰਨਾ ਹੈ ਹਲਕੇ ਦੇ ਵਿੱਚ, ਉਹ ਅਗਲੇ 5 ਸਾਲਾਂ 'ਚ ਕਰਾਂਗੇ। ਹਾਂ, ਕਿਉਂ ਦੇਖੀ
ਜਵਾਬ ਬੜਾ ਵਧੀਆ ਦਿੱਤਾ ਤੁਸੀਂ, ਬੜਾ ਡਿਪਲੋਮੇਟ ਦਾ ਜਵਾਬ ਦਿੱਤਾ, ਗੋਲਮੋਲ ਜਿਹਾ। ਅੱਛਾ ਸਰ, ਵੀ ਇਹ ਭਗਵੰਤ ਮਾਨ ਕਹਿੰਦੇ ਨੇ 13-0 ਕਰਾਂਗੇ, ਤੁਸੀਂ ਕਹਿੰਦੇ ਹੋ 400 ਤੋਂ ਪਾਰ ਜਾਵਾਂਗੇ, ਕਿਵੇਂ ਦੇਖਦੇ ਹੋ 13-0 ਨੂੰ?
ਦੇਖੋ, ਜੇ ਕੋਈ ਭਗਵੰਤ ਮਾਨ ਜੀ ਕਹਿੰਦੇ ਜੁਮਲੇ ਬੋਲਦੇ ਆ, ਸਭ ਤੋਂ ਵੱਡਾ ਜੁਮਲਾ ਇਹ ਹੈ 13-0 ਵਾਲਾ।
ਕਿਵੇਂ?
ਕੋਈ ਪਾਰਟੀ, ਕੋਈ ਸਰਵੇ, ਕੋਈ ਟੀਵੀ ਨੇ ਕਦੇ ਕਿਹਾ ਵੀ ਉਹਨੂੰ 13-0 ਆਉਣਗੀਆਂ ਸੀਟਾਂ ਉਹਨਾਂ ਦੀਆਂ? ਉਹ 14-0 ਕਹਿਣ ਲੱਗ ਗਏ, ਵਿੱਚ ਚੰਡੀਗੜ੍ਹ ਪਾ ਕੇ 14-0 ਕਹਿਣ ਲੱਗੇ। ਇਹ ਸਭ ਤੋਂ ਵੱਡਾ ਇਸ ਇਲੈਕਸ਼ਨ ਦਾ ਜੁਮਲਾ ਇਹ ਨਿਕਲਣਾ 13-0, ਪਤਾ ਨਹੀਂ 0-13 ਨਾ ਹੋ ਜੇ, ਇਹ ਵੀ ਡਰ ਹੈ। ਇਸ ਕਰਕੇ ਉਨੀ ਗੱਲ ਕਰਨੀ ਚਾਹੀਦੀ ਜਿਹੜੀ ਕੋਈ ਅਚੀਵੇਬਲ ਹੋਵੇ। ਮੈਂ ਕਹਾਂ ਜੀ ਅਸੀਂ 543 ਸੀਟਾਂ ਜਿੱਤ ਲਾਂਗੇ, ਉਹ ਗੱਲ ਇਹਨਾਂ ਨੇ ਕੀਤੀ ਵੀ 13 ਦੇ 13 ਜਿੱਤਾਂਗੇ, 14 ਦੇ 14 ਦੇ 14 ਜਿੱਤਾਂਗੇ। ਉਹਨਾਂ ਕੈਂਡੀਡੇਟ ਨਹੀਂ ਲੱਭਦਾ, ਕਦੇ ਕਿਸੇ ਵੱਲੋਂ ਲੱਭਦੇ, ਕਦੇ ਕਿਸੇ ਵੱਲੋਂ ਲੱਭਦੇ ਨੇ।
ਰਾਮ ਮੰਦਿਰ, ਆਖਰੀ ਸਵਾਲ ਹੈ ਮੇਰਾ, ਰਾਮ ਮੰਦਿਰ ਨੂੰ ਕਿਵੇਂ ਦੇਖਦੇ ਹੋ? ਵਿਰੋਧੀ ਕਹਿੰਦੇ ਨੇ, ਕਹਿੰਦੇ BJP ਉਦੋਂ ਇਦਾਂ ਦਾ ਕੋਈ ਵੱਡਾ ਕੰਮ ਕਰਦੀ ਹੈ ਜਦੋਂ ਇਲੈਕਸ਼ਨਾਂ ਨੇੜੇ ਹੁੰਦੀਆਂ ਨੇ। ਰਾਮ ਮੰਦਿਰ ਦਾ ਫਾਇਦਾ ਮਿਲੇਗਾ ਜਾਂ ਫਿਰ BJP ਨੇ ਵੀ ਆਉਣ ਵਾਲੀਆਂ ਇਹਨਾਂ ਚੋਣਾਂ ਨੂੰ ਦੇਖ ਕੇ ਹੀ ਇੰਨੀ ਜਲਦੀ ਜਿਹੜਾ ਸੀਗਾ ਤਿਆਰ ਕੀਤਾ?
ਰਾਮ ਮੰਦਰ ਹਮੇਸ਼ਾ ਤੋਂ ਭਾਰਤੀ ਜਨਤਾ ਪਾਰਟੀ ਦਾ ਏਜੰਡਾ ਰਿਹਾ। ਸਾਡੀ ਚੋਣ ਮੈਨੀਫੈਸਟੋ ਅਸੀਂ ਕਹਿੰਦੇ ਰਹੇ ਹਾਂ ਕਿ ਮੰਦਰ ਅਸੀਂ ਉੱਥੇ ਬਣਾਉਣਾ ਹੈ। ਇਸ ਵਾਰੀ ਮੰਦਰ ਬਣਿਆ ਔਰ ਇਹਨਾਂ ਨੂੰ ਇਨਵਾਈਟ ਵੀ ਕੀਤਾ ਸੀ, ਗਏ ਨਹੀਂ ਹੈ। ਬਦਕਿਸਮਤੀ ਇਹਨਾਂ ਦੀ, ਮੈਂ ਕਹਿੰਦਾ ਮਾੜੀ ਕਿਸਮਤ ਹੈ ਜਿਹੜੇ ਉਹਨਾਂ ਨੂੰ ਐਸੇ ਵੱਡੇ ਓਕੇਜਨ ਤੇ ਮਿਲੇ। 500 ਸਾਲ ਕੇਸ ਚੱਲਦਾ ਰਿਹਾ ਔਰ ਜਦੋਂ ਫੈਸਲਾ ਹੋਇਆ ਬਿਨਾਂ ਕਿਸੇ ਲੜਾਈ ਝਗੜੇ ਤੋਂ, ਬਿਨਾਂ ਕਿਸੇ ਦੂਜੇ ਤੋਂ ਹੋਇਆ ਔਰ ਮੰਦਰ ਬਣਿਆ। ਮੰਦਰ ਦੇ ਲੱਖਾਂ ਲੋਕੀ ਸ਼ਰਧਾਲੂ ਉੱਥੇ ਜਾਣ ਲੱਗੇ ਨੇ। ਇਹ ਸਾਨੂੰ ਇਸ ਗੱਲ ਦੀ ਸੰਤੁਸ਼ਟੀ ਹੈ ਕਿ ਸਾਡੇ ਸਮੇਂ 'ਚ ਗੱਲ ਹੋਈ ਹੈ ਔਰ ਸਾਰਾ ਹਿੰਦੁਸਤਾਨ, ਸਾਰਾ ਭਾਰਤ ਵਰਸ਼ ਖੁਸ਼ ਹੈ ਇਸ ਗੱਲ ਤੇ। ਇਹ ਕੁਝ ਲੋਕ ਜਿਹੜੇ ਨਹੀਂ ਚਾਹੁੰਦੇ ਉਹਨਾਂ ਦੀ ਮੱਤ ਮਾਰੀ ਜਾਂਦੀ, ਜਿਹੜੇ ਜਿਹਨੂੰ ਬੁਲਾਇਆ ਹੋਵੇ ਉਹ ਜਾਣ ਨਾ ਉੱਥੇ।
ਆਖਰੀ ਸਵਾਲ ਹੈ ਮੇਰਾ, ਸਾਹਿਲ ਵਿਜੇ ਸਾਂਪਲਾ ਨੂੰ ਮਾਫੀ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਸਾਡੇ ਸੀਨੀਅਰ ਨੇਤਾ ਨੇ ਪਾਰਟੀ ਦੇ, I hope ਉਹ ਰਲ ਕੇ ਡਟ ਕੇ ਕੰਮ ਕਰਨਗੇ।
ਜੇ ਕੋਈ ਉਥਲ ਪੁਥਲ ਹੋ ਗਈ ਤਾਂ ਚੁਣੌਤੀ ਬਣੂ ਉਹ ਚੀਜ਼?
ਸਪੋਜ਼ ਹੈ ਕੁਛ ਨਹੀਂ ਹੋਣਾ। ਭਾਰਤੀ ਜਨਤਾ ਪਾਰਟੀ ਨਾਲ ਵੱਖ ਹੋ ਗਏ, ਕਿਸੇ ਪਾਰਟੀ ਨਾਲ ਵੱਖ ਹੋ ਕੇ ਲੋਕਾਂ ਦਾ ਅਲਟੀਮੇਟਲੀ ਨੁਕਸਾਨ ਹੀ ਹੁੰਦਾ। ਮੈਂ ਨਹੀਂ ਸਮਝਦਾ ਨਹੀਂ ਉਹ ਵੱਖ ਹੋਣਗੇ।
ਕਿਸਾਨਾਂ ਨੂੰ ਮੈਮ ਕੁਝ ਕਹਿਣਾ ਚਾਹੁੰਦੇ ਹੋ ਕਿਸਾਨਾਂ ਨੂੰ?
ਕਿਸਾਨ ਮੇਰੇ ਵੀਰ ਹੈ। ਮੈਂ ਪਹਿਲਾਂ ਵੀ ਹਰ ਵਾਰ ਕਿਹਾ ਕਿ ਕਿਸਾਨ ਮੇਰੇ ਵੀਰ ਹੈ ਔਰ ਲੋਕਾਂ ਦੀ ਡਿਮਾਂਡ ਸੀਗੀ ਕਿ ਮੈਨੂੰ ਟਿਕਟ ਮਿਲੇ ਔਰ ਮੈਂ ਆਪਣੇ ਕਿਸਾਨ ਵੀਰਾਂ ਨੂੰ ਅਪੀਲ ਕਰਦੀ ਹਾਂ ਕਿ ਜੇ ਤੁਹਾਡੀ ਭੈਣ ਨੂੰ ਟਿਕਟ ਮਿਲੀ ਹੈ ਤਾਂ ਤੁਸੀਂ ਉਹਦੇ ਨਾਲ ਚੱਲਿਓ, ਆਪਾਂ ਮਿਲ ਕੇ ਬੈਠ ਕੇ ਗੱਲ ਕਰਕੇ ਸਾਰੇ ਮਸਲੇ ਸੁਲਝਾਵਾਂਗੇ। ਇਹੀ ਮੇਰੀ ਉਹਨਾਂ ਨੂੰ ਅਪੀਲ ਹੈ ਕਿ ਉਹ ਮਿਲ ਕੇ ਨਾਲ ਚੱਲਣ, ਇੱਕ ਵਾਰੀ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ ਪਾਈਏ ਤੇ ਸਾਰੇ ਮਸਲਿਆਂ ਦਾ ਹੱਲ ਵੀ ਫਿਰ ਹੋ ਜਾਊਗਾ।
ਠੀਕ ਹੈ ਮੈਮ, ਗੱਲਬਾਤ ਕਰਨੀ, ਸਮਾਂ ਦੇਣ ਲਈ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਬੈਸਟ ਆਫ ਲੱਕ ਹੈ ਤੁਹਾਨੂੰ ਇਸ ਪਾਰੀ ਦੇ ਲਈ। ਤਾਂ BJP ਦੇ ਹੁਸ਼ਿਆਰਪੁਰ ਤੋਂ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਜੀ ਨੇ, ਜਿਨ੍ਹਾਂ ਨੇ ਖੁੱਲ੍ਹ ਕੇ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਹੈ ਔਰ ਕਹਿੰਦੇ ਵੀ ਜਿਹੜੇ ਕੰਮ BJP ਨੇ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਕੀਤੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਲੋਕ ਇੱਕ ਵਾਰ ਫਿਰ ਦੇਸ਼ ਦੇ ਵਿੱਚ BJP ਦੀ ਸਰਕਾਰ ਬਣਾਉਣਗੇ। ਹਾਲਾਂਕਿ ਇਹ ਕੰਮ ਸੌਖਾ ਨਹੀਂ ਹੈ, ਰਾਹ ਸੌਖਾ ਨਹੀਂ ਹੈ, ਚੁਣੌਤੀ।